Mokili oyo ezali ya biso.
ਪਿਛਲੇ ਦਿਨੀ ਧੌਲਰਾ ਪਿੰਡ ਦੇ ਵਿੱਚ ਇਸੇ ਪਾਇਲਟ ਦਾ ਕਹਿੰਦੇ ਗੋਲਡ ਰਿੰਗ ਨਾਲ ਸਨਮਾਨ ਹੋਇਆ, ਗੋਲਡ ਰਿੰਗ ਨਾਲ ਸਨਮਾਨ ਹੋਇਆ। ਮੇਰੇ ਵੀਰੋ।
ਵੱਡੇ ਮਾਨਾਂ ਵਾਲੀ ਗੱਲ ਆ। ਮਹਿਕ ਢਿੱਲੋਂ U S A, Harleen Dhillon Canada, Harkaran Lal Canada ਤੇ ਰਣਜੋਤ ਧਨੋਆ ਯੂ ਐਸ ਏ। ਇਹ ਭਰਾ ਕਹਿੰਦੇ ਜੇ ਬਕਸਾ ਪਹਿਲਾ ਨੰਬਰ ਲਾਉਂਦਾ ਤਾਂ ਗਿਆਰਾਂ ਹਜ਼ਾਰ ਰੁਪਿਆ ਇਹਨਾਂ ਭਰਾਵਾਂ ਵੱਲੋਂ ਦਿੱਤਾ ਜਾਵੇਗਾ।
ਪਹਿਲੇ ਪੰਜ ਟਰੈਕਟਰਾਂ 'ਚੋਂ ਜਿਹੜਾ ਟਰੈਕਟਰ ਮੈਟ ਤੋੜਦਾ, ਹੈਪੀ ਸਰਪੰਚ, ਸੱਜਣ ਸਰਪੰਚ ਤੇ ਸੁੱਖ ਯੂ ਐਸ ਏ ਗਿਆਰਾਂ ਸੌ ਤੇ ਉੱਥੇ ਹੀ ਪ੍ਰਵਿੰਦਰ ਖੱਟੜਾ, ਗਗਨ ਧਨੋਆ ਕੈਨੇਡਾ, ਲਾਡੀ ਧਨੋਆ ਨਿਊਜ਼ੀਲੈਂਡ, ਪ੍ਰਵਿੰਦਰ ਬੈਸ ਤੇ ਕਰਨ ਧਨੋਆ ਇੱਕੀ ਸੌ ਇਹਨਾਂ ਵੱਲੋਂ। ਜੇ ਪਹਿਲਾ ਉਹੀ ਕਰ ਰਿਹਾ ਮੈਂ, ਇਹ ਕਹਿੰਦੇ ਜੇ ਪਹਿਲਾ ਕਰਦਾ ਪਹਿਲੇ ਪੰਜ ਚੋਂ ਤਾਂ ਇਕਵੰਜਾ ਸੌ, ਜੇ ਪਹਿਲਾ ਕਰਦਾ ਇਕਵੰਜਾ ਸੌ, ਗਿਆਰਾਂ ਹਜ਼ਾਰ ਆ ਜੀ। ਸੁੱਖ ਯੂ ਐਸ ਏ, ਸੱਜਣ ਸਰਪੰਚ ਤੇ ਹੈਪੀ ਸਰਪੰਚ, ਇਹਨਾਂ ਭਰਾਵਾਂ ਵੱਲੋਂ ਵੱਡਾ ਮਾਣ। ਜੇ ਪਹਿਲਾ ਕਰਦਾ ਗਿਆਰਾਂ ਹਜ਼ਾਰ ਦਿੱਤਾ ਜਾਣਾ। ਓਏ ਜੱਗਿਆ, ਨੰਬਰੀ ਟਰੈਕਟਰ ਖੜਾ ਸਾਹਮਣੇ ਆਪਣੇ।
ਆਓ ਨੰਬਰੀ ਟਰੈਕਟਰ ਖੜਾ, ਗਿਆਰਾਂ ਹੋਰ ਭਰਾਵਾਂ ਵੱਲੋਂ ਬਾਈ ਹਜ਼ਾਰ ਰੁਪਿਆ ਦਿੱਤਾ ਜਾਵੇਗਾ।
ਗਿਆਰਾਂ ਦੂਣਾ ਬਾਈ ਹੋ ਗਿਆ। ਇਸ ਇਲਾਕੇ ਦਾ ਟਰੈਕਟਰ ਆ, ਦਰਸ਼ਕ ਵੀਰੋ, ਤੁਹਾਡੇ ਇਲਾਕੇ ਦਾ ਟਰੈਕਟਰ ਜਿਹਨੇ ਪੂਰੇ ਵਰਲਡ ਦੇ ਵਿੱਚ ਕਹਿੰਦੇ ਇੰਸਟਾ ਦੇ ਉੱਤੇ ਮੇਰੇ ਵੀਰੋ ਨਾਮ ਮਸ਼ਹੂਰ ਕੀਤਾ ਹੋਇਆ। ਸੋਨਾਲੀਕਾ ਬਕਸਾ ਬਕਸਾ ਹੋਈ ਪਈ ਆ। ਬਕਸੇ ਨੂੰ ਚਲਾਉਂਦਾ ਕੌਣ ਆ? ਕਹਿੰਦੇ ਕਤਲਾਰ ਵਾਲਾ ਬਿੰਦਾ ਫੌਜ। ਜੱਗਾ ਜੀ, ਇਸ ਟਰੈਕਟਰ ਦੀ ਰਵਾਨਗੀ ਹੁੰਦੀ ਹੈ।
ਜੈਕਾਰੇ ਦੇ ਨਾਲ ਕਹਿੰਦੇ ਹਰ ਇੱਕ ਖੇਡ ਵੇਲੇ ਦੇ ਉੱਪਰ ਰਵਾਨਗੀ ਹੁੰਦੀ ਹੈ ਇਸ ਟਰੈਕਟਰ ਦੀ। ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ। ਸੋਨਾਲੀਕਾ ਟਰੈਕਟਰ ਆ ਰਿਹਾ ਮੇਰੇ ਵੀਰੋ।
ਆਓ ਸੋਨਾਲੀਕਾ ਸਿੰਦਾ ਦੇ ਔਲਮਾਨ ਕਰਦਾ ਸੋਨਿਹਾਲ।
ਸਤਿ ਸ੍ਰੀ ਅਕਾਲ। ਸੋਨਾਲੀਕਾ ਟਰੈਕਟਰ ਆ ਰਿਹਾ ਮੇਰੇ ਵੀਰੋ।
ਆਓ ਸੋਨਾਲੀਕਾ ਸਿੰਦਾ ਦੇ ਔਲਮਾਨ ਕਰਦਾ, ਹਰਸ ਹਾਸ ਮਾਨ ਕਰਦਾ।
ਇਹ ਤੇ ਹਰਸ ਹਰਸ ਹਾਸ ਮਾਣ ਕਰਦਾ, ਕਹਿੰਦੇ ਇਹ ਤੇ ਨਬੀ ਮਾਣ ਕਰਦਾ, ਇਹ ਤੇ ਦੁਬਈ ਦੇ ਵਿੱਚ ਬੈਠਾ ਸਕੂਟਰ ਮਾਣ ਕਰਦਾ, ਇਹਦੇ ਤੇ ਕਹਿੰਦੇ ਮੇਰੇ ਵੀਰੋ ਰਵੀ ਡਰੌਲੀ ਵਾਲਾ ਮਾਣ ਕਰਦਾ, ਹਰਸ ਕਹਿੰਦੇ ਮਾਣ ਕਰਦਾ ਮੇਰੇ ਵੀਰੋ ਲੱਕੀ ਡੀਜ਼ਲ ਪੰਪ ਵਾਲਾ ਕਲਾਰਾ ਪਿੰਡ ਵਾਲਾ ਮਾਣ ਕਰਦਾ, ਕਾਲਾ ਮਿਸਤਰੀ ਮਾਣ ਕਰਦਾ, ਇਹ ਤੇ ਗੁੜ ਪਿਆਰ ਗੁੜ ਮਾਵੀ ਵੱਡਾ ਮਾਣ ਕਰਦਾ, ਸਿੰਦਾ ਦਿਓਲ ਮਾਣ ਕਰਦਾ, ਚਮਕੌਰ ਤੇ ਨਾਲ ਕਹਿੰਦੇ ਸੁਖਵੀਰ ਦਿਓਲ ਵੱਡਾ ਮਾਣ ਕਰਦਾ ਇਸ ਟਰੈਕਟਰ ਤੇ।
ਆਓ ਵੱਡਾ ਆਓ ਵੱਡਾ ਮਾਣ ਕਰਦੇ ਆ ਰਵੀ ਮਾਨ ਡਰੋਲੀ, ਨਾਲ ਨਬੀ ਪਾਵੜਾ ਫਤਿਹਾਬਾਦ, ਹਰਸਪ੍ਰੀਤ ਸਾਹੀ, ਸੁੱਖ ਰਾਏ ਕੈਨੇਡਾ, ਹੈਪੀ ਚਹਿਲ, ਦਿਲਪ੍ਰੀਤ ਸੇਖੋਂ ਐਨ ਕਦੇ ਤੇ ਨਾਲ ਕਾਲਾ ਮਿਸਤਰੀ ਤੇ ਨਾਲ ਲੱਕੀ ਡੀਜ਼ਲ ਸਰਵਿਸ ਪੰਪ ਵਾਲੇ ਮਾਣ ਕਰਦੇ ਆ। ਆਓ ਜਾਂਦਾ ਕਹਿੰਦੇ ਬਿੰਦਾ।
ਓ ਬਿੰਦਾ ਫੌਜੀ ਕਹਿੰਦੇ ਨੇ ਆ ਪਾਇਲਟ ਨੂੰ, ਇਹ ਤੇ ਕਹਿੰਦੇ ਗੁਰਪਿਆਰ ਗੁੜ ਮਾਵੀ, ਸਾਡੇ ਮਾਮਾ ਜੀ ਵੱਡਾ ਮਾਣ ਕਰਦੇ ਨੇ। ਲਓ ਖੇਡ ਦੇ ਮੈਦਾਨ ਦੇ ਵਿੱਚ, ਲਓ ਮਾਨਗੜ੍ਹ ਰੁਕਾਲੀ ਦੀ ਧਰਤੀ, ਪਿੱਪਲ ਮਾਜਰੀਆ ਕਹਿੰਦੇ ਨੌਜਵਾਨ ਵੀ ਵਿਸ਼ੇਸ਼ ਤੌਰ ਤੇ ਜੁੜਿਆ ਹੋਇਆ। ਖੇਡ ਦੇ ਮੈਦਾਨਾਂ ਦੀ ਗੱਲ, ਟਰਾਲੀ ਦੇ ਉੱਤੇ ਖਾਲਸਾਈ ਨਿਸ਼ਾਨ ਕਿ ਝੂਲਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ।
ਕਿ ਬੋਲੇ ਸੋ ਨਿਹਾਲ ਦੇ ਜਕਾਰੇ ਗੂੰਜਦੇ ਆ, ਬੋਲੇ ਸੋ ਨਿਹਾਲ ਦੇ ਜਕਾਰੇ ਗੂੰਜਦੇ ਮੇਰੇ ਵੀਰੋ।
ਓ ਜਕਾਰੇ ਗੂੰਜਦੇ ਮੇਰੇ ਮਿੱਤਰੋ। ਸੱਜਣ ਸਰਪੰਚ ਹੈਪੀ ਸਰਪੰਚ ਸੁਖ ਯੂ ਐਸ ਏ ਗਿਆਰਾਂ ਹਜ਼ਾਰ ਦਾ ਵੱਡਾ ਮਾਨ ਸਨਮਾਨ ਜੇ ਪਹਿਲਾ ਕਰਦਾ, ਤੇ ਨਾਲ ਪ੍ਰਵਿੰਦਰ ਖੱਟੜਾ, ਗਗਨ ਧਨੋਆ ਕੈਨੇਡਾ, ਲਾਡੀ ਧਨੋਆ ਨਿਊਜ਼ੀਲੈਂਡ, ਪ੍ਰਵਿੰਦਰ ਬੈਸ, ਕਰਨ ਧਨੋਆ ਵੱਡਾ ਮਾਣ ਕਰਦੇ ਆ।
ਲਾ ਵੱਡਾ ਮਾਣ ਕਰਦੇ ਆ ਮੇਰੇ ਵੀਰੋ। ਨਾਇਕ ਢਿੱਲੋਂ, ਹਰਲੀਨ ਢਿੱਲੋਂ, ਨਾਲ ਹਰਕਰਨ, ਨਾਲ ਰਣਜੋਤ ਧਰੋਆ, ਕਰਨ ਧਰੋਆ ਕਹਿੰਦੇ ਗਿਆਰਾਂ ਹਜ਼ਾਰ ਸਾਡੇ ਵੱਲੋਂ ਆ। ਆਓ ਗਿਆਰਾਂ ਹਜ਼ਾਰ ਬੰਦਿਆ ਬਾਈ ਹੋ ਗਿਆ।
ਆਓ ਓ ਗਿਆਰਾਂ ਨਹੀਂ, ਗਿਆਰਾਂ ਦੂਣਾ ਬਾਈ ਹਜ਼ਾਰ, ਬਾਈ ਹਜ਼ਾਰ ਦੀਆਂ ਗੱਲਾਂ। ਆਓ ਕਹਿੰਦੇ ਗਗਨ ਧਨੋਆ ਕੈਨੇਡਾ ਦੇ ਵਿੱਚ ਰਹਿੰਦਾ ਸਾਡਾ ਯਾਰ, ਉਹ ਪੰਜਾਬ ਪੁੱਜਿਆ ਹੋਇਆ, ਵੱਡੇ ਮਾਨ ਸਨਮਾਨਾਂ ਦੀਆਂ ਗੱਲਾਂ ਨੇ। ਧਾਲਰਾਂ ਵਾਲੇ ਮੇਲੇ ਤੇ ਆਹ ਟਰੈਕਟਰ ਨੂੰ ਗਿਆਰਾਂ ਹਜ਼ਾਰ ਦੇ ਮਾਨ ਸਨਮਾਨ ਦਿੱਤੇ ਮੇਰੇ ਵੀਰੋ। ਨਾਲ ਲਾਡੀ ਨਿਊਜ਼ੀਲੈਂਡ, ਪ੍ਰਵਿੰਦਰ ਖੱਟੜਾ, ਨਾਲ ਕਹਿੰਦੇ ਪ੍ਰਵਿੰਦਰ ਬੈਸ, ਕਰਨ ਧਨੋਆ, ਇਹ ਸਾਰੇ ਵੀਰਾਂ ਦਾ ਮਾਣ ਆ। ਉਧਰ ਕਮਲ ਬਾਈ, ਨਾਲ ਹੈਪੀ ਸਰਪੰਚ, ਸੱਜਣ ਸਰਪੰਚ ਸੁੱਖ ਯੂ ਐਸ ਏ, ਗਿਆਰਾਂ ਹਜ਼ਾਰ ਇਹਨਾਂ ਵੱਲੋਂ। ਟਰੈਕਟਰ ਗਰਾਊਂਡ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਆ ਰਿਹਾ ਉਹ ਨੌਜਵਾਨ।
ਆਓ ਕਹਿੰਦੇ ਤੇਜ਼ੀ ਦੇ ਨਾਲ ਆਉਂਦਾ, ਆਓ ਬਿੰਦਾ ਫੌਜੀ ਆਉਂਦਾ ਮੇਰੇ ਮਿੱਤਰੋ, ਬਿੰਦਾ ਫੌਜੀ ਇਸ ਵੇਲੇ। ਆਓ ਵੇਖੋ ਖੇਡ ਮੈਦਾਨ ਦੇ ਵਿੱਚ ਕਿ ਕਰਤਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ।
ਉਹ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ ਏ ਅੱਪ।
ਏ ਅਪ
ਇਹਦਾ ਸਮਾਂ ਨੋਟ ਕਰੋ, ਦੋ ਮਿੰਟ ਪੰਦਰਾਂ ਸੈਕਿੰਡ ਪੂਰੇ, ਕੋਈ ਮੈਕਰੋਨੀ।
ਇੱਕ ਵਾਰੀ ਤਾੜੀ ਮਾਰੋ ਫੇਰ ਖੁੱਲ ਗਏ।
ਤਾੜੀ ਮਾਰ ਦੋ। ਪਹਿਲਾਂ ਵਾਲੇ ਟਰੈਕਟਰ ਦੇ ਨਾਲੋਂ ਇਹ ਥੋੜਾ ਪਹਿਲਾਂ ਪਹੁੰਚ ਗਿਆ ਮੇਰੇ ਵੀਰੋ, ਪਹਿਲੇ ਪੰਜ ਦੀ ਮੈਟ।